Malerkotla ਦੇ ਪਿੰਡ ਕਲਿਆਣ 'ਚ ਭਾਈਚਾਰੇ ਦੀ ਵੱਖਰੀ ਮਿਸਾਲ ਕਾਇਮ ਕੀਤੀ ਗਈ, ਜਿੱਥੇ ਸਿੱਖ ਧਰਮ ਦੇ ਲੋਕਾਂ ਵੱਲੋਂ ਰਮਜ਼ਾਨ ਸ਼ਰੀਫ ਦੇ ਪਾਕ ਮਹੀਨੇ ਦੇ ਚੱਲਦਿਆਂ ਸ਼ਾਨਦਾਰ ਰੋਜ਼ਾ ਇਫਤਾਰੀ ਦਾ ਪ੍ਰੋਗਰਾਮ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਰੱਖਿਆ ਗਿਆ। ਇਸ ਤੋਂ ਬਾਅਦ ਇਫਤਾਰੀ ਤੋਂ ਬਾਅਦ ਗੁਰੂ ਘਰ ਵਿੱਚ ਹੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਨਮਾਜ਼ ਅਦਾ ਕੀਤੀ ਗਈ। ਨਮਾਜ਼ ਅਦਾ ਕਰਨ ਦੇ ਨਾਲ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਦੇ ਨਾਲ ਦੁਆ ਵੀ ਕੀਤੀ ਗਈ। ਇਸ ਮੌਕੇ ਮੁਸਲਿਮ ਸੰਸਥਾ ਦੇ ਮੈਂਬਰਾਂ ਵੱਲੋਂ ਸਿੱਖ ਵੀਰਾਂ ਲਈ ਤੋਹਫੇ ਵੀ ਲਿਆਏ ਗਏ ਅਤੇ ਸਮੂਹ ਸੰਗਤ ਦਾ ਦਿਲੋਂ ਧੰਨਵਾਦ ਕੀਤਾ ਗਿਆ।
ਸਾਰੀਆਂ ਤਾਰੀਫਾਂ ਉਸ ਰੱਬ ਲਈ ਨੇ ਜਿਹੜਾ ਸਾਰੇ ਜੱਗ ਦਾ ਸਿਰਜਣਹਾਰ, ਸਾਜਨਹਾਰ ਤੇ ਪਾਲਣਹਾਰ ਹੈ। ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ, ਪਰਮਾਤਮਾ, ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਬਹੁਤ ਸੌਖਾ ਹੈ ਹਿੰਦੂ ਜਾਂ ਮੁਸਲਮਾਨ ਹੋਣਾ, ਬਹੁਤ ਸੌਖਾ ਹੈ ਹਿੰਦੂ ਜਾਂ ਮੁਸਲਮਾਨ ਹੋਣਾ, ਪਰ ਬਹੁਤ ਔਖਾ ਹੈ ਆਦਮੀ ਦਾ ਇਨਸਾਨ ਹੋਣਾ। ਦਸਮ ਗ੍ਰੰਥ ਅਕਾਲ ਉਸਤਤ ਅੰਗ 42 ਤੇ ਦਸਮ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਫਰਮਾਨ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਸਾਹਿਬ ਨੇ ਨਹੀਂ ਕਿਹਾ ਜਿਹਨੂੰ ਗੁਰਦੁਆਰਾ ਬਣਾਇਓ ਤਿਨ ਹੀ ਪ੍ਰਭ ਪਾਇਓ, ਜਿਹਨ ਮੰਦਿਰ ਬਣਾਇਓ ਜਿਨ ਪ੍ਰਭ ਪਾਇਓ, ਜਿਹਨ ਮਸਜਿਦ ਬਣਾਇਓ, ਜਿਨ ਪ੍ਰੇਮ ਕੀਓ। ਜੇ ਰੱਬ ਨੂੰ ਪਾਉਣਾ ਚਾਹੁੰਦੇ ਹੋ ਤਾਂ ਰੱਬ ਦੇ ਬਣਾਏ ਹੋਏ ਬੰਦਿਆਂ ਨਾਲ ਪ੍ਰੇਮ ਕਰੋ, ਤਾਂ ਹੀ ਰੱਬ ਨੂੰ ਪਾ ਸਕਦੇ ਹੋ। ਤੇ ਅੱਜ ਅਸੀਂ ਬਹੁਤ ਹੀ ਧੰਨਵਾਦੀ ਹਾਂ ਕਲਿਆਣ ਪਿੰਡ ਦੇ ਨਗਰ ਵਾਸੀਆਂ ਦਾ, ਜਿਨ੍ਹਾਂ ਨੇ ਸਾਨੂੰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇਨਵਾਈਟ ਕੀਤਾ ਰੋਜ਼ਾ ਅਫਤਾਰੀ ਲਈ। ਔਰ ਅਸੀਂ ਹਰ ਵਾਰ, ਪਿਛਲੇ ਸਾਲ ਵੀ ਆਏ ਥੇ ਔਰ ਗੁਰੂ ਘਰ 'ਚ ਪਿਛਲੇ ਵਾਰ ਵੀ ਅਫਤਾਰੀ ਦੀ ਕੀਤੀ ਗਈ ਸੀ ਔਰ ਇਸ ਵਾਰ ਵੀ ਕੀਤੀ ਗਈ ਹੈ। ਇਹ ਨਗਰ ਨਿਵਾਸੀਆਂ ਨੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਦੀ ਉਹੀ ਸਾਂਝ ਤੇ ਪਹਿਰਾ ਦੇਣ ਦੀ ਕੋਸ਼ਿਸ਼ ਕੀਤੀ ਹੈ ਜਿਹੜੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨੇ ਨੂੰ ਆਪਣੇ ਨਾਲ ਰੱਖ ਕੇ ਕੀਤੀ ਸੀ, ਜਿਹੜੀ ਪੰਜਵੇਂ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਸ਼੍ਰੀ ਗੁਰੂ ਭਾਈ ਸੂਫੀ ਮੀਆਂ ਮੀਰ ਤੋਂ ਸ੍ਰੀ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਰਖਾ ਕੇ ਕੀਤੀ ਸੀ, ਜਿਹੜਾ ਦਸਵੇਂ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੀਰ ਬੁੱਧੂ ਸ਼ਾਹ, ਗਨੀ ਖਾਨ, ਨਬੀ ਖਾਂ ਤੇ ਰਾਏ ਕੱਲਾ ਆਦਿ ਨਾਲ ਮਿਲ ਕੇ ਜਿਹੜੀ ਸਾਂਝ ਕਾਇਮ ਕਾਇਮ ਕੀਤੀ ਸੀ, ਉਹੀ ਸਾਂਝ ਤੇ ਪਹਿਰਾ ਦਿੰਦੇ ਹੋਏ ਕਲਿਆਣ ਪਿੰਡ ਦੇ ਨਗਰ ਵਾਸੀਆਂ ਨੇ ਅੱਜ ਭਾਈ ਮਰਦਾਨੇ ਦੇ ਵਾਰਸਾਂ ਦਾ ਇੱਥੇ ਗੁਰੂ ਘਰ 'ਚ ਰੋਜ਼ਾ ਅਫਤਾਰੀ ਕਰਵਾਈ ਹੈ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਜਿੱਥੇ ਸਾਡੇ ਦੇਸ਼ 'ਚ ਚੌਂ ਪਾਸੇ ਨਫ਼ਰਤ ਦੀ ਅੱਗ ਫੈਲ ਰਹੀ ਹੈ, ਕਿਤੇ ਧਰਮ ਦੇ ਨਾਮ ਤੇ, ਕਿਤੇ ਕੌਮਾਂ ਦੇ ਨਾਮ ਤੇ, ਕਿਤੇ ਭਾਸ਼ਾ ਦੇ ਨਾਮ ਤੇ, Punjab ਇੱਕ ਉਹ ਧਰਤੀ ਹੈ ਜਿੱਥੇ ਜਿਹੜੀ ਸੂਫੀਆਂ ਦੀ, ਗੁਰੂ ਪੀਰਾਂ ਦੀ ਧਰਤੀ ਹੈ, ਜਿੱਥੇ ਹਮੇਸ਼ਾ ਹੀ ਅਮਨ ਤੇ ਸ਼ਾਂਤੀ ਦੀ ਗੱਲ ਕੀਤੀ ਜਾਂਦੀ ਹੈ। ਤੇ ਅੱਜ ਉਸੇ ਦਾ ਹੀ ਇੱਕ ਨਜ਼ਾਰਾ ਇੱਥੇ ਪੇਸ਼ ਕੀਤਾ ਗਿਆ ਹੈ। ਯਾਨੀ ਕਿ ਕੋਈ ਤਾਂ ਹੋਵੇ ਜਿਹੜਾ ਇਸ ਨਫ਼ਰਤ ਦੇ ਹਨੇਰਿਆਂ 'ਚ ਮੁਹੱਬਤ ਦਾ ਦੀਪ ਜਲਾਵੇ। ਅੱਜ ਉਹ ਮੁਹੱਬਤ ਦਾ ਦੀਪ ਨਫ਼ਰਤ ਦੇ ਹਨੇਰਿਆਂ 'ਚ ਇਹਨਾਂ ਨੇ, ਸਾਡੇ ਭਰਾਵਾਂ ਨੇ, ਜਿਹੜੇ ਸਾਡੇ ਭਰਾ ਨੇ ਕਲਿਆਣ ਦੇ ਲੋਕ, ਇਹਨਾਂ ਨੇ ਨਫ਼ਰਤ ਦੇ ਹਨੇਰਿਆਂ 'ਚ ਮੁਹੱਬਤ ਦਾ ਦੀਪ ਜਲਾਉਣ ਦਾ ਉਪਰਾਲਾ ਕੀਤਾ ਹੈ।